ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੰਟਰਨੈਸ਼ਨਲ ਪੰਥਕ ਦਲ ਦੇ ਸਮੂਹ ਅਹੁਦੇਦਾਰ, ਪ੍ਰਧਾਨ ਸਾਹਿਬ, ਕਨਵੀਨਰ ਸਾਹਿਬ, ਪੈਨਲ ਮੈਂਬਰ, ਸਾਰੇ ਜ਼ਿਲ੍ਹਾ ਪ੍ਰਧਾਨ ਪ੍ਰੈਸ ਕਾਨਫਰੰਸ ਵਿੱਚ ਵਿਸ਼ੇਸ਼ ਤੌਰ ਤੇ ਜਲੰਧਰ ਵਿਖੇ ਪਹੁੰਚੇ ਆ। ਸੋ ਦੋ ਤਿੰਨ ਗੱਲਾਂ ਮੁੱਖ ਨੇ ਜਿਨ੍ਹਾਂ ਕਰਕੇ ਅਸੀਂ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਸੋ ਸਭ ਤੋਂ ਪਹਿਲਾਂ ਤਾਂ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜਿਹੜੇ ਬਲੂ ਸਟਾਰ ਵੇਲੇ 1984 ਨੂੰ ਸ਼ਹੀਦ ਹੋ ਗਏ ਸਨ, ਉਹਨਾਂ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ, ਜਿਹੜੀ ਕਿ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦੀ ਪੋਤਰੀ ਹੈ। ਇਹ ਇੱਕ ਪੰਥ 'ਚ ਜਾਣਿਆ ਪਛਾਣਿਆ ਪਰਿਵਾਰ ਹੈ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹੈ, ਜਿਹੜੀਆਂ ਲਿਖਣ ਤੋਂ ਕਹਿਣ ਤੋਂ ਪਰੇ ਆ। ਉਹਨਾਂ ਦੇ ਪਰਿਵਾਰ ਦੇ ਉੱਪਰ ਗਿਣ ਮਿੱਥ ਕੇ ਇਹ ਉਂਗਲ ਉਠਾਉਣੀ, ਉਹਨਾਂ ਦੀ ਕਿਰਦਾਰਕੁਸ਼ੀ ਕਰਨੀ, ਇਹ ਬਹੁਤ ਹੀ ਮੰਦਭਾਗੀ ਹੈ। ਅਕਾਲੀ ਦਲ ਇਹੋ ਜਿਹੀਆਂ ਘਟਨਾਵਾਂ ਕਾਰਨ ਹੀ ਪਹਿਲਾਂ ਹੀ ਮੰਝਧਾਰ 'ਚ ਫਸਿਆ ਹੋਇਆ ਹੈ, ਪਰ ਉਹਨਾਂ ਦੇ ਸੀਨੀਅਰ ਲੀਡਰਾਂ ਵੱਲੋਂ ਚੈਨਲਾਂ 'ਤੇ ਬੈਠ ਕੇ ਡਿਬੇਟ ਕਰਦਿਆਂ ਹੋਇਆਂ ਉਂਗਲ ਉਠਾਉਣੀ ਕਿ ਇਹ ਬੀਬੀ ਸਤਵੰਤ ਕੌਰ ਦੇ ਕਮਰੇ 'ਚ ਬੈਠ ਕੇ ਪਲੈਨਿੰਗ ਬਣੀ ਹੈ ਤਾਂ ਬਾਦਲ 'ਤੇ ਹਮਲਾ ਹੋਇਆ ਹੈ, ਬਿਨਾਂ ਕਿਸੇ ਤਫਤੀਸ਼ ਤੋਂ, ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਗੱਲ ਤੋਂ ਇਹੋ ਜਿਹੇ ਪਰਿਵਾਰਾਂ ਦੇ ਉੱਪਰ ਇਹੋ ਜਿਹੀਆਂ ਤੁਹਮਤਾਂ ਲਾ ਦੇਣੀਆਂ ਬਹੁਤ ਹੀ ਨਿੰਦਣਯੋਗ ਹੈ, ਬਹੁਤ ਮਾੜੀ ਗੱਲ ਹੈ ਇਹ। ਸੋ ਇਹਨੂੰ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਾਂਗੇ ਕਿ ਇਹਨੂੰ ਧਿਆਨ ਵਿੱਚ ਰੱਖਿਆ ਜਾਵੇ। ਜਿਹੜੇ ਪ੍ਰਮੁੱਖ ਬੰਦਿਆਂ ਨੇ ਚੈਨਲ ਤੇ ਬੈਠ ਕੇ ਇਹ ਡਿਬੇਟ ਕੀਤੀ ਹੈ, ਬੀਬੀ ਜੀ ਉੱਪਰ ਉਹਨਾਂ ਨੇ ਦੋਸ਼ ਲਾਏ ਹੈ, ਉਹਨਾਂ ਨੂੰ ਤਲਬ ਕੀਤਾ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਕਿ ਬਿਨਾਂ ਵਜ੍ਹਾ ਤੋਂ ਇਹੋ ਜਿਹੇ ਪਰਿਵਾਰਾਂ ਤੇ ਕਿਉਂ ਤੁਸੀਂ ਤੁਹਮਤਾਂ ਲਾ ਰਹੇ ਹੋ। ਅਸੀਂ ਸਾਰਾ ਇੰਟਰਨੈਸ਼ਨਲ ਪੰਥਕ ਦਲ ਨਹੀਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਗੱਲ ਤੋਂ ਸਾਨੂੰ ਭਾਰੀ ਰੋਸ ਹੈ ਤੇ ਅਸੀਂ ਸਾਰੇ ਵੀ ਹੈ ਕਿ ਇਹਨਾਂ ਘਟਨਾਵਾਂ ਨੂੰ ਮੁੱਖ ਰੱਖ ਕੇ ਨਾ ਰਿਜ਼ਾਈਨ ਕਰਨ ਦੀ ਲੋੜ ਹੈ, ਅਸਤੀਫਾ ਦੇਣ ਦੀ ਲੋੜ ਨਹੀਂ, ਡਟ ਕੇ ਆਪਾਂ ਇਹਨਾਂ ਦਾ ਮੁਕਾਬਲਾ ਕਰਾਂਗੇ। ਇਹਨਾਂ ਦਾ ਤਾਂ ਇਹ ਕਿਰਦਾਰ ਹੈ ਕਿ ਚੰਗੇ ਭਲੇ ਪਰਿਵਾਰਾਂ ਨੂੰ ਤੁਹਮਤਾਂ ਲਾ ਕੇ, ਉਹਨਾਂ ਨੂੰ ਦੋਸ਼ ਲਾ ਕੇ ਕਿਰਦਾਰਕੁਸ਼ੀ ਕਰਨੀ ਇਹਨਾਂ ਦਾ ਸੁਭਾਅ ਬਣਿਆ ਹੋਇਆ। ਨੰਬਰ 2 ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬਿਨਾਂ ਹੀ ਵਜ੍ਹਾ ਪਿਛਲੇ 1 ਮਹੀਨੇ ਤੋਂ ਚੈਨਲ 'ਤੇ ਕਿਸੇ ਕਿਤੇ ਬੰਦੇ ਨੂੰ ਬਿਠਾ ਲੈਂਦੇ ਆ, ਕਦੇ ਕਿਸੇ ਨੂੰ, ਉਹ ਵੀ ਪੀਟੀਸੀ 'ਤੇ। ਪੀਟੀਸੀ 'ਤੇ ਜਿਹੜਾ ਕਿ ਸੁਖਬੀਰ ਬਾਦਲ ਦਾ ਆਪਣਾ ਚੈਨਲ ਹੈ, ਉਹ 'ਤੇ ਬਿਠਾ ਕੇ ਤਰ੍ਹਾਂ ਤਰ੍ਹਾਂ ਦੇ ਭੈੜੇ ਤੋਂ ਭੈੜੇ ਦੋਸ਼ ਲਾਏ ਜਾ ਰਹੇ ਆ। ਔਰ ਜਿਹੜਾ ਹੁਣ ਉਹਨਾਂ ਨੇ ਦੋਸ਼ ਲਾਇਆ ਹੈ, ਜਿਹਦੇ 'ਤੇ ਤਫਤੀਸ਼ ਬਿਠਾਈ ਹੈ, ਤਫਤੀਸ਼ ਕਰਨ ਵਾਸਤੇ ਕਮੇਟੀ ਬਣਾਈ ਹੈ, ਇਹ ਵੀ ਇੱਕ ਬੜਾ ਹਾਸੋਹੀਣਾ ਹੈ। ਜਦੋਂ ਸਿੰਘ ਸਾਹਿਬ ਨੂੰ ਸ੍ਰੀ ਮੁਕਤਸਰ ਸਾਹਿਬ ਵਿਖੇ ਗ੍ਰੰਥੀ ਰੱਖਿਆ ਗਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਹੈੱਡ ਗ੍ਰੰਥੀ ਦੀ ਪੋਸਟ ਦੇਣੀ ਸੀ, ਉਦੋਂ ਇਹ ਦੋਸ਼ ਲਾਏ ਗਏ ਸੀ। ਉਦੋਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਜਥੇਦਾਰ ਸੀ, ਉਹਨਾਂ ਨੇ ਪੜਚੋਲ ਕੀਤੀ। ਪ੍ਰਧਾਨ ਅਵਤਾਰ ਸਿੰਘ ਮੱਕੜ ਜੀ ਪ੍ਰਧਾਨ ਸੀ, ਉਹਨਾਂ ਨੇ ਸਾਰੀ ਤਫਤੀਸ਼ ਕੀਤੀ। ਫਿਰ ਇਹ ਸਾਰੀ ਫਾਈਲ ਸੁਖਬੀਰ ਸਿੰਘ ਬਾਦਲ ਕੋਲ ਭੇਜੀ। ਇਹ ਪਾਇਆ ਗਿਆ ਕਿ ਇਹ ਜਿਹੜੇ ਨਿਗੁਣੇ ਦੋਸ਼ ਝੂਠੇ ਆ, ਇਸ ਕਰਕੇ ਇਹਨਾਂ ਨੂੰ ਹੈੱਡ ਗ੍ਰੰਥੀ ਦੀ ਪੋਸਟ ਦਿੱਤੀ ਜਾਵੇ। ਉਦੋਂ ਉਹਨਾਂ ਨੂੰ ਹੈੱਡ ਗ੍ਰੰਥੀ ਲਾਇਆ ਗਿਆ, ਦੋਸ਼ ਇਹੀ ਸੀ ਉਦੋਂ ਵੀ। ਉਦੋਂ ਹੈੱਡ ਗ੍ਰੰਥੀ ਲਾਇਆ ਗਿਆ। ਫਿਰ ਉਹ ਤੋਂ ਬਾਅਦ ਜਥੇਦਾਰ ਦਮਦਮਾ ਸਾਹਿਬ ਦਾ ਜਥੇਦਾਰ ਥਾਪਿਆ ਗਿਆ, ਫਿਰ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਗਿਆ। ਫਿਰ ਥਾਵਾਂ ਥਾਵਾਂ 'ਤੇ ਬਹੁਤ ਪ੍ਰਚਾਰਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਬਹੁਤ ਪੜ੍ਹੇ ਲਿਖੇ ਹੈ, ਬਹੁਤ ਵਿਦਵਾਨ ਹੈ, ਬੜੇ ਸਿਆਣੇ ਹੈ, ਇਹ ਪੰਥ ਦੀ ਸੇਵਾ ਕਰ ਸਕਦੇ ਹੈ, ਬਹੁਤ ਕੁਝ ਕਿਹਾ ਗਿਆ। ਪਰ ਜਦੋਂ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਕੇਵਲ ਅਮੀਰਾਂ ਦੀ ਪਾਰਟੀ ਨਹੀਂ, ਇਹ ਜਗੀਰਦਾਰਾਂ ਦੀ ਪਾਰਟੀ ਨਹੀਂ, ਇਹ ਕਿਰਤੀ ਕਿਸਾਨਾਂ ਦੀ, ਗਰੀਬਾਂ ਦੀ ਪਾਰਟੀ ਵੀ ਆ, ਉਦੋਂ ਤੋਂ ਸਿੰਘ ਸਾਹਿਬ ਦੇ ਉਲਟ ਕਦੇ ਵਿਰਸਾ ਸਿੰਘ ਵਲਟੋਹੇ ਨੂੰ ਖੜ੍ਹਾ ਕਰਤਾ, ਕਦੇ ਕਿਸੇ ਨੂੰ ਖੜ੍ਹਾ ਕਰਤਾ। ਕੱਲ੍ਹ ਮਜੀਠੀਆ ਸਾਹਿਬ ਵੀ ਬਹੁਤ ਬੋਲੇ ਆ। ਪਰ ਇਹ ਸਾਰਾ ਕੁਝ ਦੋਸ਼ ਤਦ ਲਾਏ ਗਏ ਜਦੋਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ 'ਤੇ ਸਾਰੇ ਅਕਾਲੀ ਦਲ ਨੂੰ ਜਿਹੜੀ ਸਜ਼ਾ ਲਾਈ ਗਈ, ਉਹ ਲਾਈ ਤਾਂ ਗਈ। ਪਹਿਲਾਂ ਉਹਨਾਂ ਨੇ ਸਵੀਕਾਰ ਕੀਤਾ ਕਿ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਹੋਈਆਂ, ਬੇਅਦਬੀਆਂ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ, ਜਿਹੜੇ ਕਾਤਲ ਦੋਸ਼ੀ ਪੁਲਿਸ ਅਫਸਰ ਸੀਗੇ ਉਹਨਾਂ ਨੂੰ ਅਸੀਂ ਵਜ਼ੀਰੀਆਂ ਦਿੱਤੀਆਂ, ਤਰੱਕੀਆਂ ਦਿੱਤੀਆਂ, ਸੌਦਾ ਸਾਧ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ। ਇਹ ਸਭ ਕੁਝ ਮੰਨੇ ਉਹ। ਅਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਸਿੰਘਾਂ ਦੇ ਉੱਪਰ ਗੋਲੀ ਚੱਲੀ ਔਰ ਸਿੰਘ ਕਤਲ ਹੋਏ, ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਇਹ ਸਾਰੀਆਂ ਗੱਲਾਂ ਉਹ ਮੰਨੇ ਤਾਂ ਉਹਨਾਂ ਦੇ ਉੱਪਰ ਇਹ ਜਿਹੜੀ ਸੀ ਤਨਖਾਹ ਲਾਈ ਗਈ। ਅਤੇ ਨਾਲ ਸਿੰਘ ਸਾਹਿਬ ਨੇ ਕਿਹਾ ਕਿ ਇਹ ਜਿਹੜੀ ਸਮੁੱਚੀ ਅੱਜ ਲੀਡਰਸ਼ਿਪ ਸ੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਈ ਹੈ, ਇਹ ਆਪਣਾ ਵਕਾਰ ਖਤਮ ਕਰ ਚੁੱਕੀ ਹੈ, ਆਪਣੀ ਭਰੋਸੇਯੋਗਤਾ ਖਤਮ ਕਰ ਚੁੱਕੀ ਹੈ। ਅਤੇ ਉਹਦੇ 'ਤੇ ਨਾਲ ਨਾਲ ਉਹਨਾਂ ਨੇ ਇੱਕ 7 ਮੈਂਬਰੀ ਕਮੇਟੀ ਬਣਾਈ ਸੀ ਕਿ ਇਹ 7 ਮੈਂਬਰੀ ਕਮੇਟੀ ਨਵੀਂ ਭਰਤੀ ਕਰੂਗੀ, ਨਵੀਂ ਲੀਡਰਸ਼ਿਪ ਦੀ ਚੋਣ ਕਰੂਗੀ ਅਤੇ 3 ਦਿਨਾਂ ਦੇ ਵਿੱਚ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਵਲਟੋਹਾ, ਹੋਰ ਜਿਨ੍ਹਾਂ ਦੇ ਅਸਤੀਫੇ ਆ, ਉਹ ਪ੍ਰਵਾਨ ਕਰਕੇ ਸ੍ਰੀ ਅਕਾਲ ਤਖਤ ਤੱਕ ਪਹੁੰਚਾਏ ਜਾਣ।
ਉਹ 3 ਦਿਨ ਬੀਤਣ ਤੋਂ ਬਾਅਦ ਇਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਸਾਨੂੰ ਹੋਰ ਦਿਨ ਮਿਲ ਗਏ ਜੀ। ਇਹ ਕੋਈ ਆਮ ਅਦਾਲਤ ਨਹੀਂ ਕਿ ਅਸੀਂ ਪਟੀਸ਼ਨ ਪਾ ਦਿੱਤੀ ਜੀ, ਉਹ 'ਤੇ ਸਾਨੂੰ ਸਟੇ ਮਿਲ ਗਈ। 3 ਦਿਨਾਂ ਦਾ ਮਤਲਬ 3 ਦਿਨ। ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸਿੱਖਾਂ ਦੀ ਅਦਾਲਤ ਹੈ। ਸਿਰ ਝੁਕਾ ਕੇ ਕਹਿੰਦੇ ਜੀ ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ ਹਾਂ, ਅਕਾਲ ਤਖਤ ਨੂੰ ਸਰਵਉੱਚ ਮੰਨਦੇ ਹਾਂ, ਪਰ ਮੰਨਿਆ ਕੀ? ਕਹਿੰਦੇ ਜੀ ਸਾਨੂੰ 20 ਦਿਨ ਹੋਰ ਮਿਲ ਗਏ। ਹੁਣ ਕੱਲ੍ਹ ਫੇਰ ਇਹ ਜਾ ਕੇ ਭੂੰਦੜ ਸਾਹਿਬ ਅਤੇ ਹੋਰ ਇਹਨਾਂ 'ਚ ਡਾਕਟਰ ਚੀਮਾ ਮਾਛੀਵਾੜੇ ਸਾਹਿਬ ਮਿਲੇ ਆ, ਉਹਦੇ 'ਚ ਦਿੱਲੀ ਤੋਂ ਵੀ ਪਰਮਜੀਤ ਸਿੰਘ ਸਰਨਾ ਜੀ, ਇਹ ਸਾਰੇ ਮਿਲੇ ਆ। ਉੱਥੇ ਵੀ ਇਹਨਾਂ ਨੇ ਇਹੀ ਖਿਚੜੀ ਪਕਾਈ ਆ ਵੀ ਅਸੀਂ ਹਾਲੇ ਅਸਤੀਫੇ ਨਹੀਂ ਲੈ ਸਕਦੇ ਜੀ, ਸਾਡੇ 'ਤੇ ਕਾਨੂੰਨੀ ਅੜਚਨਾ ਹੈ ਜੀ। ਕਾਨੂੰਨੀ ਅੜਚਨਾ ਕਿਤੇ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਹਰ ਇੱਕ ਪਾਰਟੀ ਨੂੰ ਪੁੱਛਦਾ ਵੀ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਦੇ ਆ ਕਿ ਨਹੀਂ ਮੰਨਦੇ। ਇੱਕ ਸਮਾਂ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਿਧਾਨ ਸਭਾ ਦੀਆਂ ਟਿਕਟਾਂ ਵੰਡੀਆਂ ਸੀ, ਉਹ ਤਾਂ ਕਿਸੇ ਨੇ ਪੁੱਛਿਆ ਨਹੀਂ। ਕੋਈ ਸਮਾਂ ਸੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਰੇ ਅਕਾਲੀ ਦਲ ਭੰਗ ਕਰਕੇ ਅਕਾਲੀ ਦਲ ਬਣਾਤਾ ਸੀ। ਇਹ ਅੰਨੇ ਕਾਨੇ ਬਹਾਨੇਬਾਜ਼ੀ ਕਰ ਰਹੇ ਆ। ਇਹਦੇ ਨਾਲ ਹੋਰ ਵੀ ਇਹਨਾਂ ਦੀ ਹਾਲਤ ਜਿਹੜੀ ਹੈ ਨਿੱਘਰਦੀ ਜਾ ਰਹੀ, ਮਾੜੀ ਹੁੰਦੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਤੁਹਾਨੂੰ ਖੇਚਲ ਦਿੱਤੀ ਹੈ ਕਿ ਸ੍ਰੀ ਅਕਾਲ ਤਖਤ ਦਾ ਹੁਕਮ ਨਹੀਂ ਮੰਨਦੇ, ਇਹਨਾਂ ਨੇ ਅਗਾਂਹ ਵੀ ਨਹੀਂ ਮੰਨਣਾ। ਮੈਂ ਪਹਿਲਾਂ ਵੀ ਜਦੋਂ ਅਸੀਂ ਅਕਾਲ ਤਖਤ ਸਾਹਿਬ 'ਤੇ ਮੈਮੋਰੰਡਮ ਦਿੱਤਾ ਸੀ, 7-8 ਦਿਨ ਹੋ ਗਏ, ਉਦੋਂ ਹੀ ਮੈਂ ਕਿਹਾ ਸੀ ਵੀ ਇਹਨਾਂ ਨੇ ਬਿਨਾਂ ਵਜ੍ਹਾ ਹਰਪ੍ਰੀਤ ਸਿੰਘ ਨੂੰ ਹੁਣ ਲਾਹੁਣਾ, ਅਤੇ ਜੇ ਬਾਕੀ ਦੇ ਸਿੰਘ ਸਾਹਿਬਾਂ ਨੇ ਇਹ ਗੱਲ ਬਰਦਾਸ਼ਤ ਕਰ ਲਈ ਫਿਰ ਵਾਰੀ ਉਹਨਾਂ ਦੀ ਵੀ ਆਊਗੀ। ਇਹਦੇ ਨਾਲ ਹੀ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਪੁਰਜੋਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੂਰਾ ਸਟੈਂਡ ਲਿਆ ਕਿ ਜੇ ਤੁਸੀਂ ਇਸ ਢੰਗ ਦੇ ਨਾਲ ਜਿਹੜੀ ਤਫਤੀਸ਼ ਹੈ ਉਹ ਕੋਈ ਉੱਚ ਬੰਦਾ ਕਰ ਸਕਦਾ ਹੈ, ਜਿਹਦੇ ਤੋਂ ਗਲਤੀ ਹੋਈ ਉਹਦੇ ਤੋਂ ਸੀਨੀਅਰ ਬੰਦਾ ਕਰ ਸਕਦਾ। ਹੁਣ ਸਿੰਘ ਸਾਹਿਬ ਦੀ ਤਫਤੀਸ਼ ਕਰਨੀ ਹੈ ਤੇ ਸ਼੍ਰੋਮਣੀ ਕਮੇਟੀ ਮੈਂਬਰ ਕਰਨਗੇ। ਇਸ ਗੱਲ 'ਤੇ ਵੀ ਸਿੰਘ ਸਾਹਿਬ ਰਘਬੀਰ ਸਿੰਘ ਨੇ ਜਿਹੜਾ ਇਤਰਾਜ਼ ਉਠਾਇਆ, ਤਾਂ ਕਰਕੇ ਇਹਨਾਂ ਨੇ ਹੁਣ ਦੁਬਾਰਾ ਵਿਚਾਰ ਕਰਨ ਵਾਸਤੇ ਉਹਦੇ 'ਤੇ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਇਹ ਸਮਝਦਾ ਕਿ ਜੋ ਅਕਾਲੀ ਦਲ ਨੂੰ ਜਿਸ ਢੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਚਾਹੀਦਾ, ਜਿਸ ਤਰ੍ਹਾਂ ਉਹਦੀ ਪਾਲਣਾ ਕਰਨੀ ਚਾਹੀਦੀ ਹੈ, ਉਹਦੇ ਤੋਂ ਅਕਾਲੀ ਦਲ ਦਿਨ ਪ੍ਰਤੀ ਦਿਨ ਭੱਜ ਰਿਹਾ, ਗਲਤੀ 'ਤੇ ਗਲਤੀ ਕਰ ਰਿਹਾ ਔਰ ਜਿਹੜੀ ਬਿਆਨਬਾਜ਼ੀ ਕਰ ਰਹੇ ਆ ਉਹ ਹੋਰ ਵੀ ਨਿੰਦਣਯੋਗ ਹੈ। ਮੈਂ ਇੰਨਾ ਹੀ ਅੱਜ ਦਾ ਸੁਨੇਹਾ ਆਪ ਜੀ ਨੂੰ ਦੇਣਾ ਸੀ। ਇਹ ਤੋਂ ਇਲਾਵਾ ਤੁਸੀਂ ਕੋਈ ਪੁੱਛਣਾ ਚਾਹੋ ਤਾਂ ਤੁਸੀਂ ਪੁੱਛ ਸਕਦੇ ਹੋ।
ਬਾਈ, ਜਿਹੜੀ ਵੀਡੀਓ ਕਰਕੇ ਜਥੇਦਾਰ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ, ਜਿਹੜੀ 10-15 ਸੈਕਿੰਡ ਦੀ ਜਿਹੜੀ ਵੀਡੀਓ ਆਈ ਆ, ਉਹ ਵੀਡੀਓ ਪੂਰੀ ਨਹੀਂ ਹਜੇ ਤੱਕ ਆਈ। ਹਾਲਾਂਕਿ ਵਿਰਸਾ ਸਿੰਘ ਵਲਟੋਹਾ ਨੇ ਆਪਣੇ ਪੇਜ ਤੇ ਉਹ ਪਾਈ ਸੀਗੀ। ਕੀ ਪਤਾ ਲੱਗਿਆ ਵੀ ਉਹ ਵੀਡੀਓ ਕਿਸ ਨੇ ਬਣਾਈ ਆ ਜਾਂ ਕਿੱਥੋਂ ਆਈ ਆ ਉਹ ਵਾਲੀ ਵੀਡੀਓ?
ਮੈਂ ਤੁਹਾਨੂੰ ਦੱਸ ਦਿਆਂ ਵੀ ਇਹ 23 ਸਾਲ ਪਹਿਲਾਂ ਦੀ ਘਟਨਾ ਹੈ। ਉਹ ਤੋਂ ਵੀਡੀਓ ਤੋਂ ਜਿਹਦੇ ਕਿਉਂਕਿ ਅਸੀਂ ਕੱਲ੍ਹ ਹੀ ਸਿੰਘ ਸਾਹਿਬ ਨੂੰ ਮਿਲੇ ਹਾਂ, ਹਰਪ੍ਰੀਤ ਸਿੰਘ ਨੂੰ। ਉਹਨਾਂ ਨੇ ਸਾਨੂੰ ਕਈ ਗੱਲਾਂ ਦੱਸੀਆਂ ਜਿਹੜੀਆਂ ਅਸੀਂ ਸਾਰੀਆਂ ਤਾਂ ਪ੍ਰੈਸ 'ਚ, ਉਹਨਾਂ ਦੀ ਨਿੱਜੀ ਜ਼ਿੰਦਗੀ ਹੈ, ਮੈਂ ਨਹੀਂ ਕਹਿ ਸਕਦਾ, ਪਰ ਉਹਨਾਂ ਨੇ ਕਿਹਾ ਕਿ ਜਿਹੜਾ ਉਹਨਾਂ ਦਾ ਸਾਢੂ ਹੈ ਉਹ ਨਸ਼ਈ ਹੈ।
ਜੀ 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 ਨਹੀਂ ਨਹੀਂ ਨਹੀਂ, ਮੇਰਾ ਸਵਾਲ ਇਹ ਹੈ ਕਿ ਵੀਡੀਓ ਕਿਸ ਨੇ ਬਣਾਈ ਆ?
ਜਿਹੜੀ ਵਲਟੋਹੇ ਨੇ 2-3 ਮਿੰਟ ਦਿੱਤਾ ਅਕਾਲ ਤਖਤ ਵਾਲੇ।
ਜਿਹੜੀ ਵੀਡੀਓ ਪਾਈ ਗਈ ਆ ਜਿੰਨਾ ਕਰਕੇ ਹਰਪ੍ਰੀਤ ਸਿੰਘ ਜੀ ਨੂੰ ਲਾਹਿਆ ਗਿਆ,
ਇਹਦੇ ਤੋਂ ਇਹ ਹਾਲੇ ਨਹੀਂ ਪਤਾ, ਹਾਲੇ ਤਾਂ ਸਿੰਘ ਸਾਹਿਬ ਨੂੰ ਵੀ ਪਤਾ ਨਹੀਂ।
ਕਿਉਂਕਿ ਉਹ ਵਿਰਸਾ ਸਿੰਘ ਵਲਟੋਹਾ ਦੇ ਬਿਲਕੁਲ ਬੈਕ ਸਾਈਡ ਦੇ ਪਿੱਛੇ ਖੜੋਤਾ ਹੈ। ਵਿਰਸਾ ਸਿੰਘ ਵਲਟੋਹਾ ਦਾ ਸਿਰਫ ਹੱਥ ਆ ਰਿਹਾ, ਹੋਰ ਕੁਝ ਨਹੀਂ ਆਇਆ, ਸਿਰਫ ਔਰ ਸਿਰਫ ਹਰਪ੍ਰੀਤ ਸਿੰਘ ਜੀ ਨੂੰ ਟਾਰਗੇਟ ਕੀਤਾ ਗਿਆ।
ਨਹੀਂ, ਇਹ ਹਰਪ੍ਰੀਤ ਸਿੰਘ ਜੀ ਵੀ ਕਹਿ ਰਹੇ ਆ ਕਿ ਅਸੀਂ ਇਸ ਗੱਲ ਤੋਂ ਵੀ ਹੈਰਾਨ ਹੈ ਕਿ ਅਸੀਂ ਆਪਦੇ ਚੈਨਲ ਤੋਂ ETC ਸਾਰੇ ਸੈੱਲ ਤੋਂ ਅਸੀਂ ਉਹ ਡਿਲੀਟ ਕਰਤੀ ਸੀਗੀ, ਇਹਦੇ ਬਾਵਜੂਦ ਕਿਵੇਂ ਲੀਕ ਹੋਈ ਹੈ ਇਹਦੀ ਕਹਿੰਦੇ ਅਸੀਂ ਖੁਦ ਖੋਜ ਕਰ ਰਹੇ ਹਾਂ ਵੀ ਵਿਰਸਾ ਸਿੰਘ ਵਲਟੋਹਾ ਨੇ ਕਿੱਥੋਂ ਪ੍ਰਾਪਤ ਕੀਤੀ।
ਤੇ ਦੂਸਰਾ, ਜਿਹੜੀ ਕੱਲ੍ਹ ਚੋਣਾਂ ਹੋਈਆਂ ਜਲੰਧਰ ਦੇ ਵਿੱਚ ਜਾਂ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ, ਉਹ 'ਚ ਅਕਾਲੀ ਦਲ ਨੂੰ ਕੋਈ ਨਹੀਂ ਸੀਟ ਆਈ ਹੈਗੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹਨੂੰ ਜੋ ਦੇਖੋ, ਇਹਦੇ ਵਿੱਚ ਸਾਰੇ ਲੋਕਾਂ ਦੇ ਵਿੱਚ, ਕੇਵਲ ਸਿੱਖਾਂ 'ਚ ਹੀ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਾਂ ਬਹੁਤ ਸਾਰੇ ਹੀ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਸਰਵਉੱਚ ਮੰਨਦੇ ਆ, ਭਾਵੇਂ ਕੋਈ ਸਿੱਖ ਹੈ, ਹਿੰਦੂ ਹੈ, ਮੁਸਲਮਾਨ, ਈਸਾਈ, ਸਭ ਮੰਨਦੇ ਆ, ਅਤੇ ਵੋਟਰ ਵੀ ਸਾਰੇ ਆ। ਇਸ ਕਰਕੇ ਜਿਹੜੀਆਂ ਪਿਛਲੇ ਦਿਨਾਂ 'ਚ ਘਟਨਾਵਾਂ ਹੋਈਆਂ ਅਤੇ ਜਿਹੜੀ ਗੱਲ ਇਹਨਾਂ ਨੇ ਸਵੀਕਾਰੀ ਕਰ ਲਈ ਕਿ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਅਸੀਂ ਬੇਅਦਬੀ ਕਰਨ ਵਾਲੇ ਦੀ ਪੁਸ਼ਤ ਪਨਾਹੀ ਕੀਤੀ ਹੈ, ਇਸ ਕਾਰਨ ਆਮ ਲੋਕਾਂ ਦੇ ਵਿੱਚ ਕੇਵਲ ਗੁੱਸਾ ਹੀ ਨਹੀਂ, ਇਹਨਾਂ ਪ੍ਰਤੀ ਬਹੁਤ ਨਫ਼ਰਤ ਹੈ। ਇਸ ਕਰਕੇ ਜਿਹੜੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ, ਚੋਣਾਂ ਹੋਈਆਂ, ਉਹ ਤੁਹਾਡੇ ਸਾਹਮਣੇ ਆ ਕਿ ਇਹਨਾਂ ਦਾ ਰਿਜ਼ਲਟ ਕੀ ਹੈ।
ਇਹਨਾਂ ਨੂੰ ਇਸ ਤਰੀਕੇ ਨਾਲ ਵੀ ਦੇਖ ਸਕਦੇ ਵੀ ਜਿਹੜੀ ਅਕਾਲ ਤਖਤ ਤੋਂ ਜਿਹੜਾ ਆਦੇਸ਼ ਜਾਰੀ ਕੀਤੇ ਗਏ ਸੀ ਉਹਨਾਂ ਨੂੰ ਨਾ ਮੰਨਣਾ।
ਨਹੀਂ, ਜੇ ਇਹ ਮੰਨ ਲੈਂਦੇ, ਜੇ ਕਿਤੇ ਇਹਨਾਂ ਨੂੰ ਰੱਬ ਬੁੱਧੀ ਦੇਵੇ, ਇਹ ਮੰਨ ਲਵੇ ਵੀ ਮੈਂ ਜਿਵੇਂ ਅਕਾਲ ਤਖਤ ਸਾਹਿਬ ਨੇ ਕਿਹਾ ਹੈ ਕਿ ਇਹ ਜਿਹੜੀ ਲੀਡਰਸ਼ਿਪ ਹੈ ਇਹ ਆਪਣਾ ਵਕਾਰ ਖਤਮ ਕਰ ਚੁੱਕੀ ਹੈ, ਅਤੇ ਇਹ ਮੰਨ ਲੈਣ ਵੀ ਅਸੀਂ ਅੱਜ ਤੋਂ ਬਾਅਦ ਕੋਈ ਅਹੁਦਾ ਨਹੀਂ ਲਵਾਂਗੇ, ਕੋਈ ਚੋਣ ਨਹੀਂ ਲੜਾਂਗੇ, ਅਤੇ ਅਸੀਂ ਚੋਣ ਲੜਾਵਾਂਗੇ, ਨਵੀਂ ਲੀਡਰਸ਼ਿਪ ਨੂੰ, ਨਵੇਂ ਨੌਜਵਾਨਾਂ ਨੂੰ ਅੱਗੇ ਲਿਆਵਾਂਗੇ। ਅਤੇ ਅਕਾਲੀ ਦਲ ਤਾਂ ਚਾਹੀਦਾ, ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਲੋਕ ਚਾਹੁੰਦੇ ਆ ਕਿ ਇੱਥੇ ਅਕਾਲੀ ਦਲ ਹੋਵੇ, ਪਰ ਇਹ ਬਹੁਤ ਵੱਡਾ ਡਿੱਕਾ ਬਣ ਕੇ ਅਕਾਲੀ ਦਲ ਦੀ ਜਿਹੜੀ ਮੁੜ ਉਸਾਰੀ ਦੇ ਵਿੱਚ ਇਹ ਡਿੱਕਾ ਬਣੇ ਹੋਏ ਆ, ਇਸ ਕਰਕੇ ਲੋਕ ਨਹੀਂ ਇਹਨਾਂ ਨੂੰ ਚਾਹੁੰਦੇ।
ਅਗਰ ਸੁਖਬੀਰ ਬਾਦਲ ਜੀ ਛੱਡ ਦਿੰਦੇ ਆ ਤੇ ਨੌਜਵਾਨ ਆਉਂਦੇ ਆ ਤੇ ਅਕਾਲੀ ਦਲ ਦੁਬਾਰਾ ਜਾਣੀ ਕਿ ਜੀਵਨ ਹੋ
ਠੀਕ ਹੈ ਜੀ।
ਬਿਲਕੁਲ ਅਕਾਲੀ ਦਲ ਉੱਭਰ ਸਕਦਾ, ਬੜੀ ਤਕੜੀ ਤਰ੍ਹਾਂ ਉੱਭਰ ਸਕਦਾ।
ਸਕਦਾ।
ਕੇਵਲ ਸੁਖਬੀਰ ਨਹੀਂ, ਜਿੰਨੇ ਬੰਦੇ ਸੱਦੇ ਸੀ ਇਹ ਸਾਰੇ ਦੇ ਸਾਰੇ ਪਾਸੇ ਹੋ ਜਾਣ ਤਾਂ ਅਕਾਲੀ ਦਲ। ਇੱਕ ਬੜੀ ਵੱਡੀ ਗੱਲ ਹੈ ਕਿ ਇਹ ਗੱਲ ਉਭਾਰੀ ਜਾ ਰਹੀ ਹੈ, ਦੇਖੋ ਜੀ ਸੁਖਬੀਰ ਤੋਂ ਬਿਨਾਂ ਅਕਾਲੀ ਦਲ ਦੀ ਅਗਵਾਈ ਕੌਣ ਕਰ ਸਕਦਾ, ਖਰਚ ਕੌਣ ਕਰੂਗਾ। ਇੱਥੇ ਸੰਤ ਫਤਿਹ ਸਿੰਘ ਵਰਗੇ ਲੀਡਰ ਰਹੇ, ਮਾਸਟਰ ਤਾਰਾ ਸਿੰਘ ਵਰਗੇ ਰਹੇ, ਜਿਹੜੇ ਵਿਚਾਰੇ ਆਪਦਾ ਜੋੜਾ ਵੀ ਨਹੀਂ ਸੀ ਖਰੀਦ ਸਕਦੇ, ਉਹਨਾਂ ਨੇ ਵੀ ਪ੍ਰਧਾਨਗੀਆਂ ਕੀਤੀਆਂ ਔਰ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ।
ਸਿੰਘ ਸਾਹਿਬ, ਜਿਸ ਤਰ੍ਹਾਂ ਸਾਰਾ ਕੁਝ ਇਹ ਮੰਨ ਚੁੱਕੇ ਹੈਗੇ ਆ ਤਾਂ ਅਕਾਲ ਤਖਤ ਦੇ ਸਾਹਮਣੇ, ਤੇ ਸਰਕਾਰ ਕਿਉਂ ਨਹੀਂ ਕੁਝ ਕਰਦੀ ਵੀ ਇਹਨਾਂ ਦੇ ਕੇਸ ਕੂਸ ਕਿਉਂ ਨਹੀਂ ਕਰਦੀ?
ਦੇਖੋ, ਉਹ ਇੱਕ ਵੱਖਰਾ ਇਸ਼ੂ ਹੈ। ਉਹਨਾਂ ਸਰਕਾਰਾਂ ਨੇ ਸਿੱਟ ਬਣਾਈ, ਦੋ ਸਿੱਟਾਂ ਬਣਾਈਆਂ, ਸਿੱਟ ਨੇ ਵੀ ਇਹ ਦੋਸ਼ੀ ਸਾਬਤ ਕਰ ਦਿੱਤੇ ਆ। ਕਿਉਂਕਿ ਇਹਦੇ 'ਚ ਅਸੀਂ ਕਹਿਣਾ ਚਾਹਾਂਗੇ ਸਰਦਾਰ ਭਗਵੰਤ ਸਿੰਘ ਮਾਨ ਦੀ ਵੀ ਵੱਡੀ ਨਲਾਇਕੀ ਹੈ, ਜਿਹਨੇ ਬਹੁਤ ਵੱਡਾ ਪਹਿਲਾਂ ਤਾਂ ਕਿਹਾ ਕਿ ਅਸੀਂ ਇਹਨਾਂ 'ਤੇ ਦੋਸ਼ ਸਾਬਤ ਕਰ ਦਿਆਂਗੇ, ਅਸੀਂ ਅਦਾਲਤ 'ਚ ਘੜੀਸਾਂਗੇ, ਅਸੀਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਿਆਂਗੇ, ਪਰ ਸਾਰੇ ਸਬੂਤ ਹੋਣ ਦੇ ਬਾਵਜੂਦ ਵੀ ਇਹ ਉਹਨਾਂ ਨੇ ਕੁਛ ਨਹੀਂ ਕੀਤਾ। ਉਹਨਾਂ ਨੇ ਨਾ ਕੋਈ ਕੇਸ ਨੂੰ ਅੱਗੇ ਵਧਾਇਆ, ਨਾ ਇਹਨਾਂ ਨੂੰ। ਜੇ ਦੇਖੋ ਹੁਣ ਕੋਈ ਪਟਵਾਰੀ ਫੜ ਲਓ, ਕੋਈ ਹੌਲਦਾਰ ਫੜ ਲਓ, ਕਹੋ ਜੀ ਅਸੀਂ ਇਹਨਾਂ ਤੋਂ ਰਿਸ਼ਵਤ ਬੰਦ ਕਰ ਦਿਆਂਗੇ। ਰਿਸ਼ਵਤ ਦੇ ਵੱਡੇ ਜਿਹੜੇ ਮਗਰਮੱਛ ਹੈ ਉਹ ਤਾਂ ਰਲੇ ਹੋਏ ਆ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਹੁਣ ਤਾਂ ਇਹ ਅਕਾਲ ਤਖਤ ਦੇ ਉੱਪਰ ਇਹਨੇ ਖੁਦ ਹੀ ਸਵੀਕਾਰ ਕਰ ਲਿਆ ਕਿ ਮੈਥੋਂ ਸਭ ਕੁਝ ਹੋਇਆ ਹੈ, ਹੁਣ ਹੋਰ ਅਦਾਲਤ ਨੂੰ ਹੋਰ ਕੀ ਸਬੂਤ ਚਾਹੀਦਾ? ਭਗਵੰਤ ਸਿੰਘ ਮਾਨ ਨੂੰ ਤੁਰੰਤ ਚਾਰਜ ਸ਼ੀਟ ਦੇ ਇਹਨੂੰ ਅੱਗੇ ਵਧਾਉਣਾ ਚਾਹੀਦਾ ਅਤੇ ਦੋਸ਼ ਸਾਬਤ ਕਰਕੇ ਇਹਨਾਂ ਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ।
ਏਡੇ ਵੱਡੇ ਗੁਨਾਹ ਦੀ ਜਿਹੜੀ ਸਜ਼ਾ ਆ, ਤੁਹਾਡੇ ਮੁਤਾਬਕ ਇਹ ਢੁਕਵੀਂ ਆ ਜੀ ਜਿਹੜੀ ਇਹਨੂੰ ਦਿੱਤੀ ਗਈ ਹੈ?
ਦੇਖੋ, ਜਿਹੜੀ ਸਜ਼ਾ ਹੈ ਨਾ, ਉਹ ਤਾਂ ਸਜ਼ਾ ਹੀ ਹੁੰਦੀ ਹੈ। ਅਕਾਲ ਤਖਤ ਨੇ ਇਹ ਕਹਿ ਦੇਣਾ ਕਿ ਤੁਸੀਂ ਆਪਣਾ ਵਕਾਰ ਖਤਮ ਕਰ ਚੁੱਕੇ ਹੈ, ਤੁਹਾਡੀ ਭਰੋਸੇਯੋਗਤਾ ਪੰਥ 'ਚ ਨਹੀਂ ਰਹੀ, ਇਹ ਬਹੁਤ ਵੱਡੀ ਗੱਲ ਹੈ। ਅਕਾਲ ਤਖਤ ਨੇ ਕਹਿ ਦੇਣਾ ਕਿ ਤੂੰ ਤਨਖਾਹੀਆ ਹੈ, ਇਹ ਵੱਡੀ ਵੱਡੀ ਸਜ਼ਾ ਕੀ ਹੁੰਦੀ ਹੈ?
ਇਹ ਗੱਲ ਸੰਕੇਤ ਦਿੰਦੀ ਆ ਵੀ ਹੁਣ ਸਮਾਂ ਆ ਵੀ ਸਾਰੀਆਂ ਪੰਥਕ ਜਥੇਬੰਦੀਆਂ ਇੱਕ
ਹਾਂ, ਇਹ ਜ਼ਰੂਰਤ ਹੈ ਕਿ ਜਿਹੜੀਆਂ ਸੰਘਰਸ਼ੀਲ ਧਿਰਾਂ ਹੈ, ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਜਿਹੜੀਆਂ ਇਹਨਾਂ ਸਾਰੀਆਂ ਘਟਨਾਵਾਂ ਤੋਂ ਹੀ ਬੜੀਆਂ ਦੁਖੀ ਸਨ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਿਤੇ ਸਿਰਸਾ ਸਾਧ ਨੂੰ ਮਾਫ ਕਰ ਦਿੱਤਾ, ਕਦੇ ਕੁਛ ਕਰ ਦਿੱਤਾ, ਕਦੇ ਕਿਸ ਤਰ੍ਹਾਂ, ਅਤੇ ਉਹ ਹੁਣ ਇੱਕ ਪਾਸੇ ਹੋ ਗਏ, ਲੋਕਾਂ ਨੇ ਉਹਨੂੰ ਨਕਾਰ ਦਿੱਤਾ। ਪਰ ਇਹਦਾ ਬਦਲ ਦੇਣ ਵਾਸਤੇ ਬਾਕੀ ਸਾਰੀਆਂ ਪੰਥਕ ਧਿਰਾਂ ਨੂੰ ਇਕੱਤਰ ਹੋ ਕੇ ਹੰਭਲਾ ਮਾਰਨਾ ਚਾਹੀਦਾ, ਤਾਂ ਕਿ ਆਉਣ ਵਾਲੀਆਂ 27 ਦੀਆਂ ਜਿਹੜੀਆਂ ਇਲੈਕਸ਼ਨਾਂ ਉਹਦੇ ਵਿੱਚ ਆਪਣੀ ਚੰਗੀ ਚੰਗੀ ਪ੍ਰਦਰਸ਼ਨੀ ਲੋਕਾਂ ਦੇ ਸਾਹਮਣੇ ਕਰ ਸਕਣ।
ਤੇ ਬਾਈ
ਤੁਸੀਂ ਆਪਣੀ ਵਿਚਾਰਧਾਰਾ ਵਾਲਿਆਂ ਨੂੰ ਸੱਦਾ ਦਿਓਗੇ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਜੀ?
ਅਸੀਂ ਆਲਰੇਡੀ ਇਹ ਯਤਨਸ਼ੀਲ ਹੈ। ਮੇਰੀ ਸਾਰੀਆਂ ਹੀ ਧਿਰਾਂ ਨੇ ਇੱਕ ਤਰ੍ਹਾਂ ਦੀ ਇਹ ਸੇਵਾ ਲਾਈ ਹੋਈ ਹੈ ਕਿ ਤੁਸੀਂ ਸਾਰਿਆਂ ਨੂੰ ਇਕੱਤਰ ਕਰੋ। ਮੈਂ ਬਹੁਤ ਸਾਰਿਆਂ ਨੂੰ ਮਿਲ ਚੁੱਕਾ ਹਾਂ, ਉਹ ਸਾਰਿਆਂ ਦਾ ਹਾਂ ਪੱਖੀ ਹੁੰਗਾਰਾ ਹੈ। ਅਸੀਂ ਬਹੁਤ ਜਲਦੀ ਹੋਰ ਵੀ ਮੀਟਿੰਗਾਂ ਕਰਕੇ ਬੜੀ ਜਲਦੀ ਇੱਕ ਇਹੋ ਜਿਹਾ ਅਸੀਂ ਪਲੇਟਫਾਰਮ ਸਾਹਮਣੇ ਰੱਖਾਂਗੇ ਪੰਥ ਦੇ, ਜਿਹੜਾ ਪੰਥ ਨੂੰ ਸਵੀਕਾਰ ਹੋਊਗਾ।
ਅਜੇ ਇੱਕ ਨਰਾਇਣ ਸਿੰਘ ਚੌੜਾ ਜੀ ਨੂੰ ਪੰਥ ਤੋਂ ਛੇਕਣ ਦੀ ਗੱਲ ਕਹੀ ਜਾ ਰਹੀ ਹੈ।
ਉਹ ਤਾਂ ਹੁਣ ਦੇਖੋ, ਸਿੰਘ ਸਾਹਿਬ ਨੂੰ ਅਸੀਂ ਮੈਮੋਰੈਂਡਮ ਵੀ ਦੇ ਚੁੱਕੇ ਹਾਂ ਅਤੇ ਇਹ ਕੋਈ ਤੁਕ ਬਣਦੀ ਨਹੀਂ। ਇੱਕ ਪਾਸੇ ਨਰਾਇਣ ਸਿੰਘ ਚੌੜਾ ਹੈ, ਦੂਸਰੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਜੇ ਦੋਨਾਂ ਦੀਆਂ ਪੰਥ ਦੀਆਂ ਸੇਵਾਵਾਂ ਅਤੇ ਪੰਥ ਨਾਲ ਕੀਤੇ ਹੋਏ ਧਰੋਹ ਸਾਹਮਣੇ ਰੱਖੇ ਜਾਣ ਤਾਂ ਜਥੇਦਾਰ ਅਕਾਲ ਤਖਤ ਨੇ ਆਪ ਹੀ ਵਿਚਾਰ ਲੈਣਾ ਕਿ ਪੰਥ ਚੋਂ ਕਿਹਨੂੰ ਛੇਕਣਾ ਚਾਹੀਦਾ, ਚੌੜਾ ਨੂੰ ਛੇਕਣਾ ਚਾਹੀਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਛੇਕਣਾ ਚਾਹੀਦਾ। ਸੋ ਇਸ ਕਰਕੇ ਇਹ ਇਸ਼ੂ ਸਿੰਘ ਸਾਹਿਬ ਕੋਲੇ ਹੈ, ਸਿੰਘ ਸਾਹਿਬ ਨੇ ਇਹ 'ਤੇ ਵਿਚਾਰ ਕਰਨੀ ਹੈ। ਸਾਡਾ ਇੰਟਰਨੈਸ਼ਨਲ ਪੰਥਕ ਦਲ ਦਾ ਜਿਹੜਾ ਮਤ ਹੈ, ਉਹ ਬਿਲਕੁਲ ਇਸ ਚੀਜ਼ ਤੇ ਬੜਾ ਸਪਸ਼ਟ ਹੈ ਕਿ ਇਸ ਮਤਲਬ ਸਰਦਾਰ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਨਹੀਂ ਛੇਕਣਾ ਚਾਹੀਦਾ।
ਨਰਾਇਣ ਸਿੰਘ ਚੌੜਾ ਜੀ ਜਿਹੜੇ ਹੈਗੇ ਆ, ਉਹਨਾਂ ਦਾ ਸਿਰਫ ਇੱਕ ਨਿਸ਼ਾਨਾ ਬਣਾਇਆ ਸੀ, ਲੇਕਿਨ ਸੁਖਬੀਰ ਸਿੰਘ ਬਾਦਲ ਜੀ ਦੇ ਕਾਫੀ ਜੋ ਕੀਤਾ ਹੈਗਾ, ਲੋਕ ਮਰੇ ਹੈਗੇ ਤਾਂ ਉਹਨਾਂ ਨੂੰ ਜ਼ਿਆਦਾ ਸਜ਼ਾ ਦੇਣੀ ਚਾਹੀਦੀ ਇਸ ਤੋਂ।
ਨਹੀਂ, ਮੈਂ ਇਹੀ ਕਿਹਾ ਵੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੈ, ਇੱਕ ਪਾਸੇ ਨਰਾਇਣ ਸਿੰਘ ਚੌੜਾ ਹੈ। ਨਰਾਇਣ ਸਿੰਘ ਚੌੜਾ ਦਾ ਇੱਕ ਹਵਾਈ ਫਾਇਰ ਹੋਇਆ ਹੈ ਤੇ ਸੁਖਬੀਰ ਸਿੰਘ ਚੌੜਾ ਦੀ ਸਰਕਾਰ ਦੇ ਵਿੱਚ ਬਹੁਤ ਸਾਰੇ ਸਿੱਖਾਂ ਦਾ, ਸਿੰਘਾਂ ਦਾ ਕਤਲ ਹੋਇਆ ਹੈ। ਦੋਨਾਂ ਨੂੰ ਸਾਹਮਣੇ ਰੱਖ ਕੇ ਸਜ਼ਾ ਦੇ ਦੇਣੀ ਚਾਹੀਦੀ, ਜਿਹੜਾ ਵੱਧ ਦੋਸ਼ੀ ਉਹਨੂੰ ਵੱਧ ਸਜ਼ਾ ਦੇ ਦੇਣੀ ਚਾਹੀਦੀ। ਮਿਹਰਬਾਨੀ ਜੀ, ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।